ਚਾਰ ਫੁੱਟ ਦਾ ਸਾਈਜ਼ ਆ ਘੱਟੋ ਘੱਟ ਇਹ ਜਾਲੀ ਦਾ, ਜਿਹੜੀ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਏ ਆ। ਪੀ ਓ ਪੀ ਵਾਲੀ ਆ ਜਾਲੀ, ਜਿਹੜੀ ਛੱਤ ਦੇ ਉੱਪਰ ਲੱਗਦੀ ਹੈ। ਇਹਦਾ ਬਣਾਉਣਾ ਆਪਾਂ ਛਾਨਣਾ, ਤੁਹਾਡੇ ਸਾਹਮਣੇ ਤੁਸੀਂ ਵੇਖਣਾ ਤੇ ਨਾਲ ਨਾਲ ਤੁਸੀਂ ਉਹਨੂੰ ਗਾਈਡੈਂਸ। ਇਹਦੀ ਬਣਾਵਾਂਗੇ ਆਪਾਂ ਰੇਤਾ ਛਾਨਣ ਵਾਲਾ ਸੀਮੈਂਟ ਵੱਡਾ ਛਾਨਣਾ, ਜਿਹੜਾ ਫਟਾਫਟ ਤੇ ਮਿੰਟੋ ਮਿੰਟ ਕੰਮ ਦਾ ਨਿਬੇੜਾ ਕਰੇ। ਇਹ ਕੁੱਕੜ ਜਾਲੀ ਦਾ ਬਣਾਉਣਾ ਆਪਾਂ ਛਾਨਣਾ, ਤੁਹਾਡੇ ਸਾਹਮਣੇ ਬਣਾਵਾਂਗੇ ਤੇ ਵੇਖਦੇ ਰਹੋ ਜੀ ਕਿਵੇਂ ਕਿਵੇਂ ਬਣਦਾ, ਤੇ ਉਵੇਂ ਬਣਾ ਕੇ ਤੁਸੀਂ ਜਿਵੇਂ ਮਰਜ਼ੀ ਇਹ ਤੋਂ ਮਿੰਟਾਂ ਦਾ ਕੰਮ ਸਕਿੰਟਾਂ 'ਚ ਤੇ ਘੰਟਿਆਂ ਦਾ ਕੰਮ ਮਿੰਟਾਂ 'ਚ ਨਿਬੇੜ ਸਕਦੇ ਹੋ। ਤੁਸੀਂ ਇਸ ਤਰ੍ਹਾਂ ਦੀਆਂ ਡਲੀਆਂ ਜਿਹੀਆਂ ਲੈ ਲੈਣੀਆਂ, ਤਿੰਨ ਚਾਰ ਚਾਰ ਡਲੀਆਂ ਲੱਗਣੀਆਂ ਤੇ ਇਹਨਾਂ ਨੂੰ ਐਂ ਮਰੋੜੀਆਂ ਦੇਈ ਜਾਣੀਆਂ। ਮਰੋੜੀਆਂ ਦੇ ਦੇ ਕੇ ਵਿੱਚ ਹੀ ਉਹਨੂੰ ਮਿਕਸ ਕਰ ਲੈਣਾ ਤੇ ਵੀਰੇ ਤੁਹਾਡੇ ਹੱਥਾਂ ਵਿੱਚ ਨਾ ਖੁੱਭੇ। ਆਵਿਆ ਡਲੀ ਲੈ ਕੇ ਇਸ ਤਰ੍ਹਾਂ, ਐਡੀ ਕੁ ਡਲੀ ਹੋਵੇ ਬਸ ਜਿੱਡੀ ਕਿ ਤੁਸੀਂ ਦੇਖ ਦੇਖੀ ਜਾਂਦੇ, ਐਡੂ ਵੱਡੀਆਂ ਡਲੀਆਂ ਨਾ ਹੋਣ, ਜੋ ਮੁੱਠੀਆਂ ਦੇ ਵਿੱਚ ਵਧੀਆ ਆ ਜਾਂਦੀਆਂ ਮਸਾਲਾ ਛਾਨਣ ਲੱਗਿਆ।
ਦੇ ਮੋੜੀ ਉਹਨੂੰ ਵਧੀਆ ਤਾਂ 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 ਲੈ ਜਾ, ਤਾਂ ਥੋੜ੍ਹਾ ਥੋੜ੍ਹਾ ਤਾਂ ਇਹਨੂੰ ਗਲਤ ਐਂ ਦੇ ਮੋੜੀ
ਇਹਨੂੰ ਐਂ ਕਰਕੇ ਮਰੋੜੀਆਂ ਦੇ ਲੈਣੀਆਂ ਵਧੀਆ, ਕੁੱਟ-ਕੁੱਟ ਕੇ ਦੇ ਕੇ ਮਰੋੜੀਆਂ ਨੂੰ ਇਹਦੀਆਂ ਸਾਰੀਆਂ ਤਾਰਾਂ ਤੂਰਾਂ ਐਂ ਵਧੀਆ ਉੱਪਰੋਂ ਮੜ ਲੈਣੀਆਂ।
ਛਾਨਣਾ ਮਸਾਲਾ ਛਾਨਣ ਵਾਲਾ।
ਉੱਤੋਂ ਤੁਸੀਂ ਕੀ ਕਰਨਾ, ਇਹਦੇ ਉੱਤੇ ਵੱਢਣਾ ਕੱਪੜਾ,
ਹੂੰ
ਕੱਪੜਾ ਲੈ ਲੈਣਾ ਆਵੇ, ਇਹਨੂੰ ਐਂ ਮਲ ਮੜ ਲੈਣਾ ਉੱਪਰਲੇ ਪਾਸੋਂ ਸਾਰਾ ਵਧੀਆ ਓਕੇ ਕਰਕੇ,
ਇਹ ਮੱਛੀਆਂ ਫੜਨ ਵਾਲਾ ਜੁਗਾੜ ਹੈ। ਮੱਛੀਆਂ ਫੜਾਂਗੇ ਇਹਦੇ ਨਾਲ, ਇਹ ਇਹਦੇ ਨਾਲ ਮਿਸਤਰੀ ਮੱਛੀਆਂ ਫੜਨਗੇ।
ਚਾਰ ਚੁਫੇਰਾ ਦਾ ਮੜ ਕੇ ਫਿਰ ਉਹਨੂੰ ਕੱਪੜਾ ਲੈ ਕੇ ਅਤੇ ਕੱਪੜੇ ਨਾਲ ਉੱਪਰਲੇ ਪਾਸੇ ਐਂ ਬੰਨ੍ਹ ਲੈਣਾ, ਕੱਪੜਾ ਉੱਪਰ ਇਹਦੇ ਵਲੇਟ ਲੈਣਾ ਚੰਗੀ ਤਰ੍ਹਾਂ
ਮੜਦੇ ਐ ਵਧੀਆ, ਪਤਾ ਲੱਗੇ ਹੱਥ 'ਚ ਨਾ ਖੱਬੇ ਕੱਪੜਾ ਕੱਪੜਾ ਕੋਈ ਵੀ ਤਾਰ ਟੱਪ।
ਵਧੀਆ ਗੋਲ ਗੋਲ ਰਾਊਂਡ ਕਰਕੇ, ਜੋ ਹੱਥ ਦੇ ਵਿੱਚ ਤੁਹਾਡੇ ਤਾਰ ਖੁੱਭੇ ਨਾ, ਚੁੱਭੇ ਨਾ ਇਹ।
ਠੀਕ ਹੈ, ਕੱਪੜਾ ਵਧੀਆ ਮਲ ਕੇ ਬੰਨ੍ਹ ਕੇ ਚੰਗੀ ਤਰ੍ਹਾਂ
ਇਹਨੂੰ ਐਂ ਵਧੀਆ ਮਲ ਲੈਣਾ, ਐਂ ਟਿਕਾ ਕੇ ਬਣਾ ਕੇ ਵਧੀਆ ਓਕੇ ਕਰਕੇ।
ਕੱਪੜਾ ਥੋੜਾ ਕੱਲ੍ਹ ਨੂੰ, ਕਿਉਂਕਿ ਦੁਪਹਿਰੇ ਜਦੋਂ ਚੱਲਾਂਗੇ ਕੱਪੜਾ ਵਾਹਵਾ ਸਾਰਾ ਲੈ ਕੇ ਆਈ।
ਜਿਹੜਾ ਤੁਸੀਂ ਵੇਖੀ ਜਾਂਦੇ ਹੋ ਨਾ, ਜਿਵੇਂ ਜਿਵੇਂ ਤੁਸੀਂ ਵੇਖੀ ਜਾਂਦੇ ਹੋ ਇਵੇਂ ਇਵੇਂ ਬਣਾ ਲੈਣਾ।
ਇੱਥੇ ਨੇ ਕਿਹੜਾ ਡੱਗਾ ਲਾ ਲਾਂਗੇ ਤੜਕੇ ਬਣਾ ਕੇ ਆਉਣਾ ਇਹਨੂੰ ਹੋਰ ਇਹਨੂੰ ਬਲਣਾ ਆਹ ਨਾ ਵੇਖ ਲਈਆਂ ਵਿੱਚ ਤਾਰਾਂ ਨਿਕਲਦੀਆਂ, ਸਭ ਸੈੱਟ ਕਰ ਲਾ।
ਤੁਹਾਡਾ ਮਿੰਟਾਂ ਸਕਿੰਟਾਂ ਦਾ ਕੰਮ ਬਹੁਤ ਜਲਦੀ ਤੋਂ ਜਲਦੀ ਨਿਬੇੜੂਗਾ ਇਹ। ਹੁਣ ਆਪਾਂ ਤੁਹਾਨੂੰ ਸਾਹਮਣੇ ਦਿਖਾਵਾਂਗੇ ਕੰਮ ਇਹਦਾ। ਬਣ ਕੇ ਹੋ ਗਿਆ ਤਿਆਰ ਤੇ ਤੁਹਾਨੂੰ ਆਪਾਂ ਕੰਮ ਦਿਖਾਉਣੇ, ਕੰਮ ਕਿਵੇਂ ਕਰਨਾ ਤੁਸੀਂ ਇਹਦੇ ਨਾਲ। ਦੋ ਬੰਦਿਆਂ ਨੇ, ਦੋ ਬੰਦੇ ਬਥੇਰਾ ਕੰਮ ਕਰ ਸਕਦੇ ਹੋ, ਜਿੰਨਾ ਮਰਜ਼ੀ ਛਾਨਣਾ ਨਾਲ ਮਸਾਲਾ ਛਾਣ ਲਓ। ਦੇਖੋ ਤੁਸੀਂ ਸਾਹਮਣੇ ਕਿਵੇਂ ਛਾਨਣਾ ਤੇ ਕਿਵੇਂ ਕੰਮ ਕਰਨਾ। ਜਿੰਨਾ ਮਰਜ਼ੀ ਹੋਵੇ, ਭਾਵੇਂ ਢਿੱਗ ਕਿਉਂ ਨਾ ਲੱਗਾ ਹੋਵੇ, ਮਿੰਟਾਂ ਸਕਿੰਟਾਂ ਦੇ ਵਿੱਚ ਜਾਊ ਤੁਹਾਡਾ, ਭਾਵੇਂ ਪੰਜਾਂ ਬੋਰੀਆਂ ਦਾ ਤੇ ਭਾਵੇਂ ਦਸਾਂ ਬੋਰੀਆਂ ਦਾ ਤੇ ਭਾਵੇਂ ਦੋ ਬੋਰੀਆਂ ਦਾ, ਜਿਵੇਂ ਮਰਜ਼ੀ ਮਿੰਟੋ ਮਿੰਟ ਛਾਣ ਦਿਓਗੇ ਤੁਸੀਂ। ਸਾਹਮਣੇ ਵੇਖੋ, ਦਿਖ ਰਿਹਾ ਨਾ ਤੁਹਾਨੂੰ, ਐਂ ਕੰਮ ਕਰਨਾ ਇਹਦੇ ਨਾਲ। ਚੀਜ਼ ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਚਲੋ ਸ਼ੇਅਰ ਤਾਂ ਨਹੀਂ ਕਰਨਾ, ਕਮੈਂਟ ਤਾਂ ਕਰਨਾ ਬਣਦਾ ਅਤੇ ਲਾਈਕ ਵੀ ਕਰਨਾ ਬਣਦਾ ਅਤੇ ਸਬਸਕ੍ਰਾਈਬ ਕਰਨਾ ਵੀ ਬਣਦਾ।
ਦੋ ਵਾਰੀ ਪਾਇਆ, ਇਹ ਗਲਤ ਪਾਇਆ, ਸਹੀ ਪਾਇਆ ਨਾ।
ਠੀਕ ਹੈ ਜੀ। ਅਤੇ ਆਪਾਂ ਵੀਡੀਓ ਤੁਹਾਨੂੰ ਇਸ ਤਰ੍ਹਾਂ ਕੰਮ ਦੀਆਂ ਪਾਉਂਦੇ ਮਿਲਾਂਗੇ ਅਤੇ ਵਿਖਾਉਂਦੇ ਮਿਲਾਂਗੇ। ਅਤੇ ਚੰਗੀ ਲੱਗੀ ਆ ਤੇ ਆਪਣੀ ਵੀਡੀਓ ਨੂੰ ਵੇਖਣ ਦਾ ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ ਜੀ ਆਇਆਂ ਜੀ ਆਪਣੇ ਚੈਨਲ ਤੇ। ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ, ਹੱਸਦੇ ਰਹੋ, ਹੱਸੋ ਖੇਡੋ ਜਿੰਨਾ ਚਿਰ ਜੀਅ ਕਰਦਾ।
ਸ਼ਾਬਾਸ਼।